ਸੰਗਤ ਜੀ, ਬਹੁਤ ਜ਼ਰੂਰੀ ਵੀਡੀਓ ਹੈ। ਤੁਹਾਡਾ ਵੀਡੀਓ ਸ਼ੇਅਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਕਿਉਂ ਜ਼ਰੂਰੀ ਹੈ? ਕਿਉਂਕਿ ਮੈਂ ਦੱਸ ਦਿੰਦਾ ਹੈ, ਪੇਸ਼ੈਂਟ ਅਭਿਸ਼ੇਕ ਚੰਡੀਗੜ੍ਹ ਮੋਹਾਲੀ ਤੋਂ ਕਿਤੇ ਬਿਲੋਂਗ ਕਰਦਾ ਹੈ ਔਰ 22-23 ਦਿਨ ਤੋਂ ਭੁੱਖਾ ਪਿਆਸਾ ਪੀਜੀਆਈ ਦੇ ਵਿੱਚ, ਪੀਜੀਆਈ ਚੰਡੀਗੜ੍ਹ ਦੀ ਗੱਲ ਕਰ ਰਿਹਾ, ਉੱਥੇ ਪਿਆ ਸੀਗਾ। ਬਹੁਤ ਬੁਰੀ ਹਾਲਤ ਹੈ, ਕੁਆਡਰਾ ਪੈਰਾਲਾਈਸਿਸ ਹੈ, ਹੱਥ ਨਹੀਂ ਕੰਮ ਕਰਦੇ, ਹੱਥ ਥੱਲੇ ਗਿਰੇ ਪਏ ਨੇ। ਇਹ ਐਦਾਂ ਹੀ ਪਏ ਰਹੇ, ਪਾਣੀ ਨਹੀਂ ਪੀਤਾ ਕਿਸੇ ਨੇ, ਹੈ ਨਾ? ਇਹ ਕੰਮ ਨਹੀਂ ਕਰਦੇ। ਇਹਨੂੰ ਫੜੋ ਯਾਰ ਹੱਥ ਨਾ। ਇਹ ਹੱਥ ਨਹੀਂ ਕੰਮ ਕਰਦੇ, ਪੈਰ ਨਹੀਂ ਕੰਮ ਕਰਦੇ, ਮਲ ਮੂਤਰ ਤੇ ਕੰਟਰੋਲ ਨਹੀਂ ਹੈ। 22-23 ਦਿਨ ਤੋਂ ਆਪਣੇ ਲੈਟਰਿਨ ਪਿਸ਼ਾਬ 'ਚ ਪਿਆ ਸੀਗਾ। ਹੁਣ ਤੁਹਾਡਾ ਵੀਡੀਓ ਸ਼ੇਅਰ ਕਰਨਾ ਕਿਉਂ ਜ਼ਰੂਰੀ ਹੈ? ਤਾਂ ਕਿ ਇਹਦੇ ਘਰ ਪਰਿਵਾਰ ਤੱਕ ਪਹੁੰਚੇ। ਪਤਾ ਨਹੀਂ, ਪੀਜੀਆਈ ਅਥਾਰਟੀਜ਼ ਕਹਿੰਦੇ ਅਸੀਂ ਕਈ ਲੋਕਾਂ ਨੂੰ ਫੋਨ ਕੀਤਾ, ਇਹਦੇ ਨੋਨ ਜੋ ਦੱਸੇ ਨੰਬਰ, ਸਭ ਨੇ ਲੈ ਕੇ ਜਾਣ ਨੂੰ ਮਨਾ ਕਰਤਾ, ਫੋਨ ਚੱਕਣੇ ਬੰਦ ਕਰਤੇ। ਐਗਜ਼ੈਕਟ ਕਾਜ਼ ਕਿਆ ਹੈ ਸਾਨੂੰ ਨਹੀਂ ਪਤਾ, ਬਟ ਜੇ ਤੁਸੀਂ ਵੀਡੀਓ ਸ਼ੇਅਰ ਕਰ ਰਹੇ ਹੋ ਤਾਂ ਜ਼ਰੂਰ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਤਿੰਨ ਸਿਟੀਜ਼ ਦੇ ਰੈਜ਼ੀਡੈਂਟ ਨੂੰ ਖਾਸ ਅਪੀਲ ਹੈ, ਪਲੀਜ਼ ਚਿਹਰਾ ਪਛਾਣ ਲਓ। ਅਭਿਸ਼ੇਕ, ਆਪਣੇ ਬਾਰੇ ਦੱਸੋ ਯਾਰ, ਤੁਹਾਡੇ ਕੋਈ ਨੋਨ ਨਹੀਂ ਆ ਰਿਹਾ?
नहीं, कोई नोन नहीं आ रहा, सबने साथ छोड़ दिया मेरा।
ਅਭਿਸ਼ੇਕ ਨਾਮ ਹੈ, ਜੀਰਕਪੁਰ ਰਹਿੰਦੇ ਸੀ?
हाँ जी।
ਕੁਆਡਰਾ ਪੈਰਾਲਾਈਸਿਸ ਹੈ, ਗਰਦਨ ਤੋਂ ਥੱਲੇ ਕੋਈ ਸੈਂਸੇਸ਼ਨ ਨਹੀਂ ਆ ਰਹੀ। ਬਹੁਤ ਜ਼ਿਆਦਾ ਪਰੇਸ਼ਾਨ ਹੈ, 22-23 ਦਿਨ ਤੋਂ ਹੈ। ਸਾਡੇ ਕੋਲ ਵੀ ਪੇਸ਼ੈਂਟ ਰੱਖਣ ਦੀ ਜਗ੍ਹਾ ਨਹੀਂ ਹੈ, ਸਾਰੇ ਬੈੱਡ ਫੁੱਲ ਨੇ। ਪਿੰਡ ਰਤਵਾੜਾ ਪੀਜੀਆਈ ਹਸਪਤਾਲ ਤੋਂ ਸਿਰਫ 6 ਕਿਲੋਮੀਟਰ ਅੱਗੇ, ਬਟ ਸਾਡੇ ਕੋਲ ਕੋਈ ਜਗ੍ਹਾ ਨਹੀਂ ਹੈ। ਪਲੀਜ਼ ਤੁਸੀਂ ਜੇ ਪਛਾਣਦੇ ਹੋ, ਤੁਸੀਂ ਵੀਡੀਓ ਸ਼ੇਅਰ ਕਰ ਰਹੇ ਹੋ, ਚੰਡੀਗੜ੍ਹ, ਮੋਹਾਲੀ, ਪੰਚਕੂਲੇ ਦੇ ਖਾਸ ਵਸਨੀਕਾਂ ਨੂੰ ਅਪੀਲ ਹੈ, ਸਾਨੂੰ ਫੋਨ ਕਰੋ ਪਲੀਜ਼, ਸਾਨੂੰ ਇਸ ਪੇਸ਼ੈਂਟ ਬਾਰੇ ਦੱਸੋ। ਕੋਈ ਇਹਦਾ ਮਾਮਾ, ਚਾਚਾ, ਤਾਇਆ, ਮਾਇਆ, ਕੋਈ ਦੋਸਤ, ਕੋਈ ਤਾਂ ਹੋਏਗਾ ਯਾਰ ਜੋ ਇਹਨੂੰ ਪਛਾਣਦਾ ਹੋਏਗਾ, ਕੋਈ ਤਾਂ ਕਾਲ ਕਰੇਗਾ। ਸ਼ਕਲ ਦਿਖਾ ਦਿਓ ਵੀਰ ਅੱਛੀ ਤਰ੍ਹਾਂ। ਕਿਆ ਨਾਮ ਹੈ?
अभिषेक।
ਕਿੱਥੇ ਰਹਿੰਦੇ ਸੀ?
जीरकपुर।
ਜੀਰਕਪੁਰ। ਤੁਹਾਡੇ ਪੀਜੀਆਈ ਵਾਲਿਆਂ ਨੇ, ਡਾਕਟਰਸ ਨੇ, ਜੋ ਉੱਥੇ ਸਟਾਫ ਹੈ, ਉਹਨਾਂ ਨੇ ਸਭ ਨੂੰ ਫੋਨ ਕੀਤਾ, ਬਟ ਕੋਈ ਨਹੀਂ ਆ ਰਿਹਾ ਤੁਹਾਡੇ।
कोई नहीं आ रहा है।
ਕਿਸੇ ਦਾ ਨੰਬਰ, ਕਿਸੇ ਦਾ ਕੋਈ ਕੁਝ ਕਹਿਣਾ ਚਾਹੁੰਦੇ ਹੋ?
भाई, जो मेरे को जानता है, जो मेरे को थोड़ा सा भी प्यार करता है, मेरे को आप मिलने आए जल्दी।
ਸਾਨੂੰ ਫੋਨ ਕਰ ਸਕਦੇ ਹੋ 9814119214, 9814119214। ਪਲੀਜ਼ ਸਾਨੂੰ ਜ਼ਰੂਰ ਦੱਸੋ ਅਭਿਸ਼ੇਕ ਕਿੱਥੇ ਦਾ ਹੈ, ਇਹਦੇ ਕੋਈ ਦੋਸਤ ਮਿੱਤਰ ਸਾਨੂੰ ਕੰਟੈਕਟ ਕਰਨ। ਬਹੁਤ ਬੁਰੀ ਹਾਲਤ 'ਚ ਹੈ, ਪਿੱਛੇ ਲੈਟਰਿੰਗ ਦੇ ਵਿੱਚ ਪਿੱਛੇ ਕੀੜੇ ਪਏ ਹੋਏ ਇਹਦੇ। ਕੋਈ ਆਸਾਨ ਗੱਲ ਨਹੀਂ ਹੈ, ਕੁਆਡਰਾ ਪੈਰਾਲਿਸਿਸ ਹੋ ਗਿਆ ਹੈ, ਹੱਥ ਨਹੀਂ ਚੱਲਦੇ, ਸੀ ਲੈਵਲ ਤੋਂ ਕਿਤੇ ਇੰਜਰੀ ਲੱਗ ਰਹੀ ਹੈ। ਸਾਨੂੰ ਐਗਜ਼ੈਕਟਲੀ ਇਸ ਟਾਈਮ ਮੈਡੀਕਲ ਸਟੇਟਸ ਨਹੀਂ ਪਤਾ, ਬਟ ਬਹੁਤ ਬੁਰੀ ਹਾਲਤ ਦੇ ਵਿੱਚ ਹੈ। ਤੁਸੀਂ ਇੰਨਾ ਤਾਂ ਸ਼ੇਅਰ ਕਰ ਸਕਦੇ ਹੋ, ਆਨਲਾਈਨ ਸੇਵਾ ਇੰਨੀ ਤਾਂ ਕਰ ਦਿਓ, ਕਿੰਨੇ ਸਾਰੇ WhatsApp ਗਰੁੱਪਾਂ।